ਹਲਕਾ ਖਡੂਰ ਸਾਹਿਬ ਦੇ ਵਿੱਚ ਲਗਭਗ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਆ ਐਲਾਨ ਦਿੱਤੇ ਆ। ਕੱਲ ਕਾਂਗਰਸ ਵੱਲੋਂ ਕੁਲਬੀਰ ਸਿੰਘ ਜ਼ੀਰਾ, ਜਿਹੜੇ ਸਾਬਕਾ ਵਿਧਾਇਕ ਹੈ ਜ਼ੀਰਾ ਤੋਂ, ਉਹਨਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਜਿਹੜਾ ਆਪਣਾ ਉਮੀਦਵਾਰ ਬਣਾਇਆ ਗਿਆ। ਅਕਾਲੀ ਦਲ ਬਾਦਲ ਨੇ ਆਪਣਾ ਉਮੀਦਵਾਰ ਬਣਾਇਆ ਵਿਰਸਾ ਸਿੰਘ ਵਲਟੋਹਾ ਨੂੰ, ਜਿਹੜੇ ਸਾਬਕਾ ਵਿਧਾਇਕ ਨੇ। ਤੇ ਉਸੇ ਦੌਰਾਨ ਹੀ ਅੰਮ੍ਰਿਤਪਾਲ ਸਿੰਘ ਕੁਝ ਦਿਨ ਪਹਿਲਾਂ ਇਹ ਐਲਾਨ ਕਰ ਚੁੱਕੇ ਆ ਕਿ ਮੈਂ ਖਡੂਰ ਸਾਹਿਬ ਤੋਂ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨੀ ਹੈ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਨੇ ਇਹ ਅਨਾਉਂਸ ਕੀਤਾ, ਉਹਨਾਂ ਨੇ ਐਲਾਨ ਕਰ ਦਿੱਤਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਹ ਜਾਣਕਾਰੀ ਜਨਤਕ ਕਰ ਦਿੱਤੀ ਕਿ ਅੰਮ੍ਰਿਤਪਾਲ ਜਿਹੜੇ ਆ ਇਹ ਖਡੂਰ ਸਾਹਿਬ ਹਲਕੇ ਤੋਂ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨਗੇ, ਤਾਂ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪੰਥ ਦੀ ਰਾਖੀ ਵਾਸਤੇ, ਪੰਥ ਦੇ ਹਿੱਤਾਂ ਵਾਸਤੇ ਅੰਮ੍ਰਿਤਪਾਲ ਨੂੰ ਵੋਟ ਕੀਤਾ ਜਾਏ। ਔਰ ਇਹ ਤੋਂ ਕੁਝ ਦਿਨ ਬਾਅਦ ਹੀ, 2-4 ਦਿਨ ਬਾਅਦ ਹੀ ਵਿਰਸਾ ਸਿੰਘ ਵਲਟੋਹਾ ਦਾ ਨਾਮ ਅਕਾਲੀ ਦਲ ਬਾਦਲ ਨੇ ਐਲਾਨ ਦਿੱਤਾ ਕਿ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਖਡੂਰ ਸਾਹਿਬ ਤੋਂ ਉਮੀਦਵਾਰ ਹੋਣਗੇ। ਵਿਰਸਾ ਸਿੰਘ ਵਲਟੋਹਾ ਜਿੱਥੇ ਇਹ ਦਾਅਵਾ ਕਰ ਰਹੇ ਆ ਕਿ ਮੈਨੂੰ ਅੰਮ੍ਰਿਤਪਾਲ ਦੀ ਵਾਈਫ ਕਿਰਨ ਨੇ ਇਹ ਗੱਲ ਕਹੀ ਸੀਗੀ ਕਿ ਅਗਰ ਤੁਸੀਂ ਉਮੀਦਵਾਰ ਐਲਾਨੇ ਜਾਓਗੇ ਤਾਂ ਅਸੀਂ ਤੁਹਾਡਾ ਸਮਰਥਨ ਕਰਾਂਗੇ, ਤੇ ਇਸੇ ਦੇ ਚਲਦਿਆਂ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਣ ਵੀ ਚਲੇ ਜਾਂਦੇ ਆ। ਪਰ ਦੂਜੇ ਪਾਸੇ ਅੰਮ੍ਰਿਤਪਾਲ ਦੇ ਜਿਹੜੇ ਫਾਦਰ ਆ, ਉਹਨਾਂ ਨੇ ਕੱਲ ਜਿਹੜੇ ਬਿਆਨ ਦਿੱਤੇ ਆ, ਉਹ ਕਹਿੰਦੇ ਵੀ ਇਦਾਂ ਨਹੀਂ ਕਰਨਾ ਚਾਹੀਦਾ ਅਕਾਲੀ ਦਲ ਨੂੰ, ਅਕਾਲੀ ਦਲ ਨੂੰ ਤਾਂ ਸਗੋਂ ਸਾਡੀ ਹਮਾਇਤ ਕਰਨੀ ਚਾਹੀਦੀ ਆ। ਇਹਨਾਂ ਨੇ ਆਪਣਾ ਕੈਂਡੀਡੇਟ ਵੀ ਉੱਥੋਂ ਅਨਾਉਂਸ ਕਰ ਦਿੱਤਾ, ਉਹ ਤਾਂ ਕਹਿੰਦੇ ਵੀ ਇਹਨਾਂ ਨੂੰ ਵਿਡਰਾਅ ਕਰ ਲੈਣਾ ਚਾਹੀਦਾ। ਔਰ ਦੂਸਰੇ ਪਾਸੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਜਿਹਨੂੰ ਇਸ ਵੇਲੇ ਲੀਡ ਕਰ ਰਹੇ ਆ, ਉਹਨਾਂ ਨੇ ਆਪਣਾ ਉਮੀਦਵਾਰ ਐਲਾਨਿਆ ਹੋਇਆ ਸੀ ਹਰਪਾਲ ਸਿੰਘ ਬਲੇਰ ਨੂੰ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅੰਮ੍ਰਿਤਪਾਲ ਜਿਹੜੇ ਆ ਉਹ ਬਤੌਰ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਆ, ਤੇ ਉਹਨਾਂ ਨੇ ਆਪਣਾ ਕੈਂਡੀਡੇਟ ਵਿਡਰਾਅ ਕਰ ਲਿਆ। ਉਹ ਕਹਿੰਦੇ ਵੀ ਅਸੀਂ ਅੰਮ੍ਰਿਤਪਾਲ ਦਾ ਸਾਥ ਦੇਵਾਂਗੇ। ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਇਹ ਕਹਿ ਰਹੇ ਆ ਵੀ ਮੈਨੂੰ ਤਾਂ ਇਸ ਪਰਿਵਾਰ ਨੇ ਜਿਹੜਾ ਹਾਮੀ ਭਰੀ ਸੀਗੀ ਕਿ ਅਸੀਂ ਤੁਹਾਡਾ ਸਮਰਥਨ ਕਰਾਂਗੇ, ਕਹਿੰਦੇ ਮੈਂ ਤਾਂ ਇਸ ਪਰਿਵਾਰ ਕੋਲੋਂ ਤਵੱਕੋ ਕਰਦਾ ਵੀ ਮੇਰਾ ਸਮਰਥਨ ਕਰੋ। ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਕਹਿ ਰਿਹਾ ਵੀ ਇਹਨਾਂ ਨੂੰ ਬਹਿ ਜਾਣਾ ਚਾਹੀਦਾ, ਇਹਨਾਂ ਨੂੰ ਪੰਥ ਦੇ ਹਿੱਤਾਂ ਵਾਸਤੇ ਜਿਹੜਾ ਵਾ ਆਪਣੀ ਜਿਹੜੀ ਕੈਂਡੀਡੇਟਸ਼ਿਪ ਆ ਉਹ ਛੱਡ ਦੇਣੀ ਚਾਹੀਦੀ ਆ, ਇਹਨਾਂ ਨੂੰ ਬਤੌਰ ਉਮੀਦਵਾਰ ਜਿਹੜਾ ਉਹ ਨਹੀਂ ਲੜਨਾ ਚਾਹੀਦਾ ਉੱਥੋਂ, ਇਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ। ਸੋ ਇਹ ਇੱਕ ਮੁਕਾਬਲਾ ਜਿਹੜਾ ਖਡੂਰ ਸਾਹਿਬ ਦੇ ਵਿੱਚ ਗਹਿ ਗੱਚ ਦਾ ਬਣ ਗਿਆ ਕਿ ਇੱਕ ਪਾਸੇ ਕਹਿ ਰਹੇ ਆ ਵੀ ਪੰਥ ਦੇ ਹਿੱਤਾਂ ਵਾਸਤੇ ਅਕਾਲੀ ਦਲ ਬਾਦਲ ਵੀ ਉਤਰਿਆ ਹੋਇਆ, ਪੰਥ ਦੇ ਹਿੱਤਾਂ ਵਾਸਤੇ ਹੀ ਅੰਮ੍ਰਿਤਪਾਲ ਵੀ ਆ ਗਏ ਆ, ਪੰਥ ਦੇ ਹਿੱਤਾਂ ਵਾਸਤੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹਰਪਾਲ ਸਿੰਘ ਬਲੇਰ ਨੂੰ ਉਤਾਰਿਆ ਸੀਗਾ ਤੇ ਬਲੇਰ ਹੁਣ ਜਿਹੜੇ ਆ ਉਹਨਾਂ ਨੇ ਆਪਣਾ ਨਾਮ ਵਾਪਸ ਲੈ ਲਿਆ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਆ ਚੋਣ ਨਹੀਂ ਲੜਨੀ, ਆਪਾਂ ਸਾਥ ਦੇਣਾ। ਇਹ ਹੁਣ ਸਮਝ ਨਹੀਂ ਆ ਰਹੀ ਕਿ ਜਿਹੜੇ ਪੰਥਕ ਵੋਟਰ ਨੇ ਉਹ ਵੀ ਪਰੇਸ਼ਾਨ ਨੇ ਵੀ ਕਿਹਦਾ ਸਾਥ ਦਈਏ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਤੁਰੀਏ ਜਾਂ ਫਿਰ ਅਸੀਂ ਅੰਮ੍ਰਿਤਪਾਲ ਦੇ ਨਾਲ ਤੁਰੀਏ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਉਹ ਵੀ ਆਪਣਾ ਚੋਣ ਪ੍ਰਚਾਰ ਕਰ ਰਹੇ ਆ ਤੇ ਨਾਲ ਹੀ ਚੋਣ ਪ੍ਰਚਾਰ ਹੁਣ ਸ਼ੁਰੂ ਕਰ ਦੇਣਾ ਅੱਜ ਕੱਲ੍ਹ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਨੇ, ਜਿਨ੍ਹਾਂ ਨੂੰ ਕਾਂਗਰਸ ਨੇ ਟਿਕਟ ਦਿੱਤੀ ਆ। ਸੋ ਬਹੁਤ ਅਜੀਬ ਜਿਹਾ ਜਿਹੜਾ ਮਾਹੌਲ ਆ ਉਹ ਖਡੂਰ ਸਾਹਿਬ ਹਲਕੇ ਦਾ ਬਣ ਗਿਆ। ਔਰ ਹਾਲਾਤ ਇਹ ਬਣੇ ਹੋਏ ਆ ਕਿ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਇੰਨੀ ਜ਼ਿਆਦਾ ਤਵੱਕੋ ਕਿਉਂ ਕਰ ਰਹੇ ਆ ਅੰਮ੍ਰਿਤਪਾਲ ਹੋਣਾਂ ਤੋਂ? ਜੇ ਅਕਾਲੀ ਦਲ ਦਾ ਆਪਣਾ ਵੋਟ ਕਾਡਰ ਹੈਗਾ, ਜੇ ਅਕਾਲੀ ਦਲ ਦੇ ਉੱਥੇ ਆਪਣਾ ਵੋਟਾਂ ਦਾ ਆਧਾਰ ਹੈਗਾ, ਤਾਂ ਫਿਰ ਅਕਾਲੀ ਦਲ ਬਾਦਲ ਜਿਵੇਂ ਪਹਿਲਾਂ ਚੋਣ ਪ੍ਰਚਾਰ ਕਰਦਾ ਸੀ ਉਸੇ ਤਰ੍ਹਾਂ ਕਰੇ। ਤੇ ਦੂਸਰੇ ਪਾਸੇ ਅੰਮ੍ਰਿਤਪਾਲ ਦੇ ਜਿਹੜੇ ਪਿਤਾ ਸਰਦਾਰ ਤਰਸੇਮ ਸਿੰਘ, ਉਹ ਕਹਿੰਦੇ ਆ ਵੀ ਪਿਛਲੀ ਵਾਰ ਵੀ ਜਦੋਂ ਬੀਬੀ ਖਾਲੜਾ 2019 ਦੇ ਵਿੱਚ ਚੋਣ ਲੜ ਰਹੇ ਸੀਗੇ, ਉਦੋਂ ਵੀ ਅਕਾਲੀ ਦਲ ਦੀ ਵਜ੍ਹਾ ਦੇ ਨਾਲ ਕਹਿੰਦੇ ਅਸੀਂ ਤੇ ਚੋਣ ਹਾਰੇ ਆ, ਨਹੀਂ ਤੇ ਬੀਬੀ ਖਾਲੜਾ ਨੇ ਜਿੱਤ ਜਾਣਾ ਸੀਗਾ। ਪਰ ਇੱਥੇ ਸਵਾਲ ਇੱਕ ਹੋਰ ਵੀ ਖੜਾ ਹੁੰਦਾ। ਇੱਥੇ ਸਵਾਲ ਇਹ ਖੜਾ ਹੁੰਦਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਪ੍ਰਚਾਰ ਕਰਦੇ ਹੁੰਦੇ ਸੀਗੇ ਤਾਂ ਇਹ ਕਹਿੰਦੇ ਹੁੰਦੇ ਸੀਗੇ ਕਿ ਸਾਨੂੰ ਇੰਡੀਅਨ ਡੈਮੋਕ੍ਰੇਸੀ ਦੇ ਵਿੱਚ ਯਕੀਨ ਨਹੀਂ ਹੈਗਾ, ਅਸੀਂ ਭਾਰਤ ਦਾ ਸੰਵਿਧਾਨ ਜਿਹੜਾ ਇਹਨੂੰ ਮੰਨਦੇ ਨਹੀਂ ਆ। ਪਰ ਹੁਣ ਜਦੋਂ ਇਹਨਾਂ ਨੇ ਆਪਣੀ ਨਾਮਜ਼ਦਗੀ ਦਾਖਲ ਕਰਨੀ ਆ, ਉਦੋਂ ਵੀ ਸੰਵਿਧਾਨ ਦਾ ਹਵਾਲਾ ਦੇਣਾ ਪੈਣਾ, ਉਦੋਂ ਵੀ ਸੰਵਿਧਾਨ ਦੀ ਸਹੁੰ ਚੁੱਕਣੀ ਪੈਣੀ ਆ। ਤੇ ਜੇ ਕੱਲ੍ਹ ਨੂੰ ਕਿਤੇ ਜਿੱਤ ਜਾਂਦੇ ਆ ਤਾਂ ਫਿਰ ਇਹਨਾਂ ਨੂੰ ਜਿਹੜਾ ਵਾ ਸੰਵਿਧਾਨ ਦੀ ਸਹੁੰ ਚੁੱਕਣੀ ਪੈਣੀ ਆ, ਇਹਨਾਂ ਨੂੰ ਸ਼ਪਥ ਲੈਣੀ ਪੈਣੀ ਆ, ਇਹਨਾਂ ਨੂੰ ਇਹ ਮੰਨਣਾ ਪੈਣਾ ਕਿ ਮੈਂ ਜਿਹੜਾ ਵਾ ਇਸ ਸੰਵਿਧਾਨ ਦੇ ਵਿੱਚ ਭਰੋਸਾ ਰੱਖਦਾ। ਸੋ ਬਹੁਤ ਜਿਹੜਾ ਵਾ ਉੱਥੇ ਕਹਿ ਸਕਦੇ ਆ ਵੀ ਮੁਕਾਬਲਾ ਜਿਹੜਾ ਇਸ ਵੇਲੇ ਸਮਝ ਨਹੀਂ ਆ ਰਿਹਾ ਵੀ ਉੱਥੇ ਬਣੇਗਾ ਕੀ। ਤੇ ਅਗਰ ਇਹ ਸਭ ਇਦਾਂ ਚੱਲਦਾ ਰਿਹਾ ਤਾਂ ਬਾਜ਼ੀ ਕੋਈ ਹੋਰ ਵੀ ਮਾਰ ਸਕਦਾ। ਜੇ ਪੰਥਕ ਵੋਟਰ ਜਿਹੜਾ ਵਾ ਉਹ ਅੱਧਾ ਕੁ ਅੰਮ੍ਰਿਤਪਾਲ ਦੇ ਪਿੱਛੇ ਚਲਾ ਜਾਂਦਾ, ਉਹਨਾਂ ਨੂੰ ਵੋਟ ਕਰਦਾ, ਤੇ ਅੱਧਾ ਵੋਟਰ ਜਿਹੜਾ ਪੰਥਕ ਵੋਟਰ ਆ ਜਿਹੜਾ ਉਹ ਕਰਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਤਾਂ ਵੋਟ ਤਾਂ ਫੇਰ ਵੰਡੀ ਗਈ। ਫੇਰ ਤਰਸੇਮ ਸਿੰਘ ਜਿਹੜੇ ਅੰਮ੍ਰਿਤਪਾਲ ਦੇ ਪਿਤਾ, ਉਹ ਬਿਲਕੁਲ ਠੀਕ ਕਹਿ ਰਹੇ ਆ ਕਿ ਵੋਟ ਵੰਡੀ ਜਾਣੀ ਆ, ਫਾਇਦਾ ਕਿਸੇ ਹੋਰ ਦਾ ਹੋ ਜਾਣਾ। ਸੋ ਇਹ ਜਿਹੜਾ ਹੁਣ ਇਸ ਵੇਲੇ ਜਾਂ ਤਾਂ ਜਿਹੜੇ ਵਿਰਸਾ ਸਿੰਘ ਵਲਟੋਹਾ ਨੇ ਉਹ ਵੀ ਆਪਣੀ ਨਾਮਜ਼ਦਗੀ ਵਾਪਸ ਲੈਣ, ਉਹ ਵੀ ਕਹਿਣ ਵੀ ਮੈਂ ਨਹੀਂ ਇਲੈਕਸ਼ਨ ਲੜਦਾ, ਹਲੇ ਨਾਮਜ਼ਦਗੀਆਂ ਤਾਂ ਭਰਨੀਆਂ ਨੇ, 7 ਮਈ ਤੋਂ ਇਹ ਸਿਲਸਿਲਾ ਸ਼ੁਰੂ ਹੋਣਾ, 14 ਮਈ ਤੱਕ ਜਿਹੜਾ ਵਾ ਨਾਮਜ਼ਦਗੀਆਂ ਭਰ ਸਕਦੇ ਆ, ਤੇ ਉਸ ਤੋਂ ਬਾਅਦ ਫਿਰ ਕੁਝ ਦਿਨ ਮਿਲਣਗੇ ਜੇ ਕਿਸੇ ਨੇ ਵਾਪਸ ਲੈਣੀ ਆ। ਪਰ ਜਿੱਥੇ ਪਹਿਲ ਕਦਮੀ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ, ਉਹਨਾਂ ਨੇ ਆਪਣਾ ਕੈਂਡੀਡੇਟ ਹਰਪਾਲ ਸਿੰਘ ਬਲੇਰ ਜਿਹੜੇ ਆ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਵੀ ਤੁਸੀਂ ਚੋਣ ਪ੍ਰਚਾਰ ਨਹੀਂ ਕਰਨਾ, ਤੁਸੀਂ ਉਮੀਦਵਾਰ ਨਹੀਂ ਹੋ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਤੋਂ ਉਮੀਦਵਾਰ ਜਿਹੜੇ ਆ ਉਹ ਅੰਮ੍ਰਿਤਪਾਲ ਆ ਤੇ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਇਸੇ ਤਰ੍ਹਾਂ ਦਾ ਹੀ ਦਾਅ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਬਠਿੰਡਾ ਦੇ ਵਿੱਚ ਵੀ ਖੇਡਿਆ। ਉੱਥੇ ਵੀ ਉਹਨਾਂ ਨੇ ਆਪਣਾ ਕੈਂਡੀਡੇਟ ਤਾਂ ਨਹੀਂ ਐਲਾਨਿਆ, ਪਰ ਲੱਖਾ ਸਿਧਾਣਾ ਦੀ ਸਪੋਰਟ ਜਿਹੜੀ ਆ ਉਹ ਕਹਿੰਦੇ ਅਸੀਂ ਕਰਾਂਗੇ ਉੱਥੇ। ਸੋ ਮੁਕਾਬਲਾ ਜਿਹੜਾ ਖਡੂਰ ਸਾਹਿਬ ਦੇ ਵਿੱਚ ਬੜਾ ਗਹਿਗੱਚ ਵਾਲਾ ਹੋਣ ਵਾਲਾ ਵਾ। ਉੱਥੇ ਜਿਹੜਾ ਵੋਟਰ ਆ ਉਹ ਵੀ ਕਨਫਿਊਜ਼ ਹੋ ਜਾਏਗਾ ਵੀ ਕਿਹਦੇ ਨਾਲ ਤੁਰੀਏ, ਕਿਹਦਾ ਵਿਰੋਧ ਕਰੀਏ, ਕਿਹਨੂੰ ਜਿਹੜਾ ਵਾ ਐਤਕੀ ਹੱਥ ਜੋੜੀਏ ਵੀ ਅਸੀਂ ਤੁਹਾਨੂੰ ਵੋਟ ਨਹੀਂ ਦੇਣੀ, ਅਸੀਂ ਇਸ ਪਾਰਟੀ ਨੂੰ ਵੋਟ ਦੇਣੀ ਆ। ਸੋ ਮੁਕਾਬਲਾ ਖਡੂਰ ਸਾਹਿਬ ਦੇ ਵਿੱਚ ਬਹੁਤ ਜਿਹੜਾ ਉਹ ਦਿਲਚਸਪ ਹੋਏਗਾ। ਇਹ ਸਭ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ ਸਥਿਤੀ ਜਿਹੜੀ ਆ ਉਹ ਇਸ ਵੇਲੇ ਕੋਈ ਬਹੁਤ ਵਧੀਆ ਨਜ਼ਰ ਨਹੀਂ ਆ ਰਹੀ। ਜੇ ਹੁਣ ਉਹ ਆਪਣਾ ਕੈਂਡੀਡੇਟ ਵਾਪਸ ਵੀ ਲੈ ਲੈਂਦੇ ਆ ਤਾਂ ਤਾਂ ਵੀ ਉਹਨਾਂ ਵਾਸਤੇ ਪਰੇਸ਼ਾਨੀ ਖੜੀ ਹੁੰਦੀ ਆ, ਤੇ ਜੇ ਉਹ ਕੰਟੀਨਿਊ ਕਰਦੇ ਆ ਵਿਰਸਾ ਸਿੰਘ ਵਲਟੋਹਾ ਨੂੰ ਵੀ ਤੁਸੀਂ ਚੋਣ ਲੜੋ ਤੇ ਤਾਂ ਵੀ ਪਰੇਸ਼ਾਨੀ, ਫਿਰ ਜਿਹੜੇ ਲੋਕ ਆ ਉਹ ਨਾਰਾਜ਼ ਹੋ ਜਾਣਗੇ। ਖਾਸ ਤੌਰ ਤੇ ਅੰਮ੍ਰਿਤਪਾਲ ਦਾ ਪਰਿਵਾਰ ਤਾਂ ਇਹ ਗੱਲ ਕਹਿ ਹੀ ਰਿਹਾ ਕਿ ਇਹਨਾਂ ਨੂੰ ਬੈਠ ਜਾਣਾ ਚਾਹੀਦਾ, ਵਿਰਸਾ ਸਿੰਘ ਵਲਟੋਹਾ ਜਿਹੜੇ ਆ ਇਹਨਾਂ ਨੂੰ ਬੈਕ ਬੈਕਆਊਟ ਕਰ ਲੈਣਾ ਚਾਹੀਦਾ, ਇਹਨਾਂ ਨੂੰ ਚੋਣ ਜਿਹੜੀ ਆ ਨਹੀਂ ਲੜਨੀ ਚਾਹੀਦੀ, ਕਿਉਂਕਿ ਕਹਿੰਦੇ ਵੀ ਇਹ ਵੀ ਗੱਲ ਪੰਥ ਦੇ ਹਿੱਤਾਂ ਦੀ ਕਰਦੇ ਆ ਤੇ ਗੱਲ ਅਸੀਂ ਵੀ ਪੰਥ ਦੇ ਹਿੱਤਾਂ ਦੀ ਕਰਦੇ ਆ। ਸੋ ਸਥਿਤੀ ਜਿਹੜੀ ਆ ਉਹ ਬੜੀ ਕਹਿ ਸਕਦੇ ਆ ਵੀ ਗਹਿਗੱਚ ਵਾਲੀ ਬਣਨੀ ਆ। ਪਰ ਇੱਥੇ ਦੇਖਣਾ ਇਹ ਹੋਏਗਾ ਵੀ ਹੁਣ ਅਕਾਲੀ ਦਲ ਕੀ ਕਰੂਗਾ। ਕੀ ਅਕਾਲੀ ਦਲ ਵਿਰਸਾ ਸਿੰਘ ਵਲਟੋਹਾ ਨੂੰ ਕਹੂਗਾ ਵੀ ਠੀਕ ਹੈ, ਤੁਸੀਂ ਇੱਥੋਂ ਉਮੀਦਵਾਰ ਨਹੀਂ ਹੋ, ਆਪਾਂ ਸਪੋਰਟ ਕਰਦੇ ਹਾਂ ਅੰਮ੍ਰਿਤਪਾਲ ਦੀ? ਤੇ ਜੇ ਅੰਮ੍ਰਿਤਪਾਲ ਦੀ ਸਪੋਰਟ ਇਹ ਕਰਦੇ ਨੇ ਤਾਂ ਕੀ ਫਿਰ ਅੰਮ੍ਰਿਤਪਾਲ ਬਾਕੀ ਹੋਰ ਜਗ੍ਹਾ ਦੇ ਉੱਤੇ ਵੀ ਆਪਣੇ ਉਮੀਦਵਾਰ ਐਲਾਨੇਗਾ? ਕਿਉਂਕਿ ਸੰਗਠਨ ਤਾਂ ਉਹਨਾਂ ਨੇ ਵੀ ਬਣਾਇਆ ਹੋਇਆ ਸੀਗਾ, ਇਹ ਵਾਰਿਸ ਪੰਜਾਬ ਦੇ ਜਥੇਬੰਦੀ ਤੇ ਉਹਨਾਂ ਨੇ ਵੀ ਬਣਾਈ ਹੋਈ ਸੀ। ਕੀ ਅੰਮ੍ਰਿਤਪਾਲ ਕੇਵਲ ਖਡੂਰ ਸਾਹਿਬ ਤੋਂ ਚੋਣ ਲੜਨਗੇ ਇਸ ਕਰਕੇ ਵੀ ਮੈਨੂੰ ਜਿਹੜਾ ਵਾ ਉਹ ਰਿਹਾਈ ਮਿਲ ਸਕੇ, ਜਾਂ ਫਿਰ ਅੰਮ੍ਰਿਤਪਾਲ ਨੂੰ ਜੇ ਹੁਣ ਹੁੰਗਾਰਾ ਮਿਲਦਾ ਤਾਂ ਜਾਂ ਫਿਰ ਉਹ ਫਿਰ ਬਾਕੀ 12 ਦੀਆਂ 12 ਸੀਟਾਂ ਉੱਤੇ ਆਪਣੇ ਉਮੀਦਵਾਰ ਐਲਾਨਣਗੇ? ਸਥਿਤੀ ਜਿਹੜੀ ਆ ਉਹ ਵਾਕਈ ਹੀ ਇਸ ਵੇਲੇ ਰੌਚਕ ਵੀ ਬਣੀ ਆ ਤੇ ਸ਼ਸ਼ੋਪੰਜ ਵੀ ਬਣਿਆ ਪਿਆ ਵੀ ਵੋਟਰ ਕਿਹੜੇ ਪਾਸੇ ਜਾਏ।
ਹੈਂ, ਤੇ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ, ਐਵੇਂ ਬੇਤੁਕੀਆਂ ਚਾਲਾਂ ਨਾ ਚੱਲਣ। ਇਹ ਰਾਜਨੀਤੀ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ 'ਤੇ ਚੱਲਣ ਵਾਲੇ। ਅਸੀਂ ਜਿੱਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ, ਇਹ ਬਹੁਤ ਘਟੀਆ ਕਿਸਮ ਦੀ, ਅਸੀਂ ਇਹਨੂੰ ਬਹੁਤ ਨਿੰਦਣਯੋਗ ਮੰਨਦੇ ਹਾਂ ਕਿ ਸਵੇਰੇ ਕੋਈ ਲੀਡਰ ਕਿਸੇ ਪਾਰਟੀ 'ਚ ਹੁੰਦਾ, ਸ਼ਾਮ ਨੂੰ ਕਿਸੇ 'ਚ ਹੁੰਦਾ। ਆਪਣੇ ਮਤਲਬ ਲਈ ਨਾ ਕਰੋ, ਇਹ ਧਰਤੀ 'ਤੇ ਤੁਸੀਂ ਪੈਦਾ ਹੋਏ, ਇਹਦੇ ਭਲੇ ਲਈ ਰਾਜਨੀਤੀ ਕਰੋ। ਤੇ ਇਸ ਕਰਕੇ ਅਸੀਂ ਬਾਕੀ ਕੱਲ੍ਹ ਨੂੰ ਅਸੀਂ ਅੰਮ੍ਰਿਤਪਾਲ ਦੀ, ਹੈਂ, ਤੇ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ, ਐਵੇਂ ਬੇਤੁਕੀਆਂ ਚਾਲਾਂ ਨਾ ਚੱਲਣ। ਇਹ ਰਾਜਨੀਤੀ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ 'ਤੇ ਚੱਲਣ ਵਾਲੇ। ਅਸੀਂ ਜਿੱਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ, ਇਹ ਬਹੁਤ ਘਟੀਆ ਕਿਸਮ ਦੀ, ਅਸੀਂ ਇਹਨੂੰ ਬਹੁਤ ਨਿੰਦਣਯੋਗ ਮੰਨਦੇ ਹਾਂ ਕਿ ਸਵੇਰੇ ਕੋਈ ਲੀਡਰ ਕਿਸੇ ਪਾਰਟੀ 'ਚ ਹੁੰਦਾ, ਸ਼ਾਮ ਨੂੰ ਕਿਸੇ 'ਚ ਹੁੰਦਾ। ਆਪਣੇ ਮਤਲਬ ਲਈ ਨਾ ਕਰੋ, ਇਹ ਧਰਤੀ 'ਤੇ ਤੁਸੀਂ ਪੈਦਾ ਹੋਏ, ਇਹਦੇ ਭਲੇ ਲਈ ਰਾਜਨੀਤੀ ਕਰੋ। ਤੇ ਇਸ ਕਰਕੇ ਅਸੀਂ ਬਾਕੀ ਕੱਲ੍ਹ ਨੂੰ ਅਸੀਂ ਅੰਮ੍ਰਿਤਪਾਲ ਦੀ
Subscribe to One India channel and never miss an update.